ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ ਪੌਣੇ ਪੰਜ ਤੇ ਆਪਾਂ ਸ਼ਾਮ ਦੇ ਖਾਣੇ ਦੀ ਲੱਗੀਆਂ ਤਿਆਰੀ ਕਰਨ। ਤੇ ਇੱਧਰ ਆਪਾਂ ਨੇ ਨਾ ਸਬਜ਼ੀਆਂ ਧੋ ਸਵਾਰ ਕੇ ਰੱਖ ਦਿੱਤੀਆਂ ਨੇ ਤੇ ਆਪਾਂ ਅੱਜ ਬਣਾਵਾਂਗੇ ਪੱਤਾ ਗੋਭੀ ਦੀ ਸਬਜ਼ੀ। ਉਹਦੇ ਵਿੱਚ ਪਾਵਾਂਗੇ ਮਟਰ ਤੇ ਆਲੂ ਕੱਟੇ ਪਏ ਨੇ, ਇੱਧਰ ਪੇਸਟ ਬਣਾ ਕੇ ਰੱਖਿਆ ਹੋਇਆ। ਅੱਜ ਆਪਾਂ ਨੇ ਬਣਾਉਣੀਆਂ ਨੇ ਦੋ ਸਬਜ਼ੀਆਂ, ਇੱਕ ਬਣਾਵਾਂਗੇ ਆਪਾਂ ਆਲੂ ਮਟਰ ਦੀ ਸਬਜ਼ੀ। ਚਲੋ ਜੀ, ਹੁਣ ਮੈਂ ਲਾ ਦੇਵਾਂ ਤੜਕਾ। ਦੇਖੋ ਜੀ, ਬਹੁਤ ਜ਼ਿਆਦਾ ਠੰਡ ਹੋਈ ਹੋਈ ਹੈ। ਪਹਿਲਾਂ ਅੱਜ ਸਵੇਰੇ ਨਾ ਮੌਸਮ ਬਹੁਤ ਵਧੀਆ ਤਾ, ਸ਼ਾਮ ਜੇ ਨੂੰ ਸਾਢੇ ਚਾਰ ਵਜੇ ਨਾ ਇੰਨੀ ਜ਼ਿਆਦਾ ਨਾ ਠੰਡੀ ਹਵਾ ਚੱਲੀ ਨਾ, ਬਹੁਤ ਜ਼ਿਆਦਾ ਇੱਕਦਮ ਮੌਸਮ ਠੰਡਾ ਹੋ ਗਿਆ। ਕੀ ਹੋਇਆ ਨਾ, ਕਿੰਨਾ ਮਾੜਾ ਦਿਨ ਚੜ੍ਹਿਆ ਸਾਡੇ ਵਾਸਤੇ। ਤੇ ਸਵੇਰੇ ਨਾ ਇਹਨੇ ਰੇਖਾ ਵਿਚਾਰੀ ਚੰਗੀ ਭਲੀ ਦੀ ਸਵੇਰੇ ਇੱਧਰ ਸਾਰਾ ਕੰਮ ਕੁੰਮ ਨਿਬੇੜ ਕੇ ਗਈ ਹੈ, ਫਿਰ ਹਾਸੀ ਮਜ਼ਾਕ ਕਰਨ ਲੱਗ ਗਈ। ਕਹਿੰਦੀ ਦੀਦੀ ਮੈਨੂੰ ਭੁੱਖ ਲੱਗੀ ਹੋਈ ਆ, ਕਹਿੰਦੀ ਵੀ ਮੈਂ ਨਾ ਮੈਗੀ ਬਣਾ ਕੇ ਖਾਣੀ ਆ। ਮੈਂ ਕਿਹਾ ਚੱਲ ਤੂੰ ਬਣਾ ਲੈ ਫਿਰ ਮੈਗੀ। ਕਹਿੰਦੀ ਮੈਂ ਉਰੇ ਨਹੀਂ ਬਣਾਉਣੀ ਹੈਗੀ, ਕਹਿੰਦੀ ਮੈਂ ਆਪਣੇ ਕਮਰੇ ਦੇ ਵਿੱਚ ਮੈਗੀ ਬਣਾਉਂਗੀ। ਦੇਖੋ ਜੀ, ਉਹ ਆਪਣਾ ਖਾਣਾ ਨਾ ਆਪੇ ਬਣਾ ਕੇ ਖਾਂਦੀ ਆ, ਉਹਦਾ ਜਦੋਂ ਵੀ ਕੋਈ ਦਿਲ ਕਰਦਾ ਨਾ ਉਹ ਆਪਣੇ ਆਪੇ ਤਿਆਰ ਕਰਕੇ ਨਾ ਖਾਂਦੀ ਹੈ। ਅਸੀਂ ਉਹਨੂੰ ਕੁਛ ਨਹੀਂ ਕਹਿੰਦੇ, ਅਸੀਂ ਕਿਹਾ ਤੂੰ ਜਿਹੜਾ ਵੀ ਤੇਰਾ ਦਿਲ ਕਰਦਾ ਤੂੰ ਬਣਾ ਕੇ ਖਾਇਆ ਕਰ। ਦੇਖੋ ਜੀ, ਉਹ ਮੈਗੀ ਬਣਾਉਣ ਲੱਗ ਗਈ। ਮੈਗੀ ਜਦ ਬਣ ਗਈ ਨਾ ਪੂਰੀ ਐਨ ਤਿਆਰ ਹੋ ਗਈ ਆ। ਕਹਿੰਦੀ ਮੈਂ ਕਿਹਾ ਚੱਲ ਦੋਵੇਂ ਪਾਸੇ ਤੇ ਫੜ ਕੇ ਨਾ ਕੁੰਡੇ ਤੇ ਇਸ ਤਰ੍ਹਾਂ ਦੀ ਕੜਾਹੀ ਹੈ, ਜਦ ਪਾਉਣ ਲੱਗੀ ਪਤਾ ਨਹੀਂ ਕੀ ਗੱਲ ਹੋਈ, ਕੜਾਹੀ ਦਾ ਕੁੰਡਾ ਟੁੱਟ ਗਿਆ। ਕੁੰਡਾ ਟੁੱਟ ਕੇ ਨਾ ਉਹਦੇ ਮੂੰਹ ਤੇ ਨਾ ਮੈਗੀ ਪੈ ਗਈ, ਨਾਲੇ ਪੈਰਾਂ ਤੇ ਮੈਗੀ ਪੈ ਗਈ। ਦੇਖੋ ਜੀ, ਉਹਦਾ ਨਾ ਫੇਸ ਕਾਫੀ ਜ਼ਿਆਦਾ ਜਲ ਗਿਆ ਤੇ ਪੈਰਾਂ ਪਰ ਵੀ ਛਾਲੇ ਹੋ ਗਏ ਆ। ਤੇ ਮੇਰੇ ਕੋਲ ਨੂੰ ਭੱਜੀ ਭੱਜੀ ਆਈ, ਕਹਿੰਦੀ ਦੀਦੀ ਦੀਦੀ ਮੇਰੇ ਨਾ ਬਹੁਤ ਜ਼ਿਆਦਾ ਨਾ ਤਕਲੀਫ ਹੁੰਦੀ ਹੈ। ਦੇਖੋ ਜੀ, ਅਸੀਂ ਫੇਰ ਉਹਦੇ ਨਾਲ ਦਵਾਈ ਲਾਈ, ਦਵਾਈ ਦੂਈ ਲਾ ਕੇ ਨਾ ਹੁਣ ਆਰਾਮ ਕਰਦੀ ਹੈ ਵਿਚਾਰੀ।
ਔਖਾ ਹੋ ਗਿਆ ਉਹਦਾ ਕਾਫੀ।
ਬਹੁਤ ਔਖਾ ਹੋ ਗਿਆ, ਇੱਕ ਤਾਂ ਸਰਦੀਆਂ ਨੇ। ਚੱਲ ਮੈਂ ਕਿਹਾ ਤੂੰ ਪੈ ਜਾ ਆਰਾਮ ਨਾਲ। ਆਇਆ ਜਲੇ ਹੋਏ ਦਾ ਆਰਾਮ ਤਾਂ ਫਿਰ ਔਖਾ ਹੀ ਆਉਂਦਾ।
ਹੂੰ।
ਪਤਾ ਨਹੀਂ ਅੱਜ ਕਿਹੋ ਜਿਹਾ ਦਿਨ ਚੜ੍ਹਿਆ ਹੈ, ਪਤਾ ਨਹੀਂ ਲੱਗਦਾ ਹੈਗਾ ਬੰਦੇ ਨੂੰ ਕੀ ਹੋ ਜਾਣਾ ਮਿੰਟ ਸਕਿੰਟ ਦੇ ਵਿੱਚ।
ਇਧਰ ਆਪਣਾ ਤੇਲ ਵੀ ਹੋ ਗਿਆ।
ਚਲੋ ਜੀ, ਆਪਣਾ ਇੱਧਰ ਤੇਲ ਵੀ ਗਰਮ ਹੋ ਗਿਆ। ਆ ਪਿਆ ਚਮਚਾ, ਨਹੀਂ ਤਾਂ ਇੱਥੇ ਰੌਣਕ ਲਾ ਦੇਣੀ ਸੀ ਰਸੋਈ ਦੇ ਵਿੱਚ।
ਹੋਰ ਕੀ।
ਇਹਦੇ ਵਿਚਾਰੀ ਪਰ ਨਾ ਗ੍ਰਹਿ ਹੀ ਆ। ਉਦਣ ਹਲੇ ਪੇਟ ਦਰਦ ਹੋ ਗਿਆ ਉਹ ਤੇ ਹਲੇ ਇੱਕ ਪੰਦਰਾਂ ਕੁ ਦਿਨ ਹੋਏ ਆ, ਅੱਜ ਵਿਚਾਰੀ ਦਾ ਫੇਸ ਜਲ ਗਿਆ। ਪਰ ਇੰਨਾ ਸ਼ੁਕਰ ਬਚਾਓ ਹੋ ਗਿਆ, ਜੇ ਕਿਤੇ ਤੇਲ ਅੱਖ 'ਚ ਪੈ ਜਾਂਦਾ ਨਾ, ਅੱਖ ਦਾ ਕੰਮ ਤਾਂ। ਚਲ ਇੰਨਾ ਸ਼ੁਕਰ ਆ, ਬਸ ਇੱਧਰਲੇ ਪਾਸੇ ਹੀ ਨਾ ਗੱਲ ਗੱਲ ਤੇ ਹੀ ਤੇਲ ਪਿਆ ਹੈ, ਜਦ ਉਹ ਬਚਾਓ ਹੋ ਗਿਆ।
ਗੱਲ ਤੇ ਪਿਆ।
ਪਰ ਇੰਨਾ ਸ਼ੁਕਰ ਨਾ ਕਈ ਵਾਰ ਆਪਣੇ ਘਰ ਦੇ ਵਿੱਚ ਦਵਾਈ ਵੀ ਨਹੀਂ ਹੁੰਦੀ ਹੈਗੀ।
ਹੂੰ।
ਇੰਨਾ ਸ਼ੁਕਰ ਦਵਾਈ ਵੀ ਪਈ ਦੀ, ਮੈਂ ਫਟਾਫਟ ਦਵਾਈ ਲਾਈ ਵਿਚਾਰੇ ਦੀ। ਰੋਣ ਲੱਗ ਗਈ, ਕਹਿੰਦੀ ਦੀਦੀ ਮੇਰੇ ਬਹੁਤ, ਦੇਖੋ ਜੀ ਉਹਦੇ ਪੈਰਾਂ ਤੇ ਵੀ ਛਾਲੇ ਉੱਠ ਖੜੇ ਨੇ ਵਿਚਾਰੀ ਦੇ, ਕੀ ਕਰੇ। ਤੇ ਆਪਣਾ ਮਸਾਲਾ ਵੀ ਐਨ ਗੋਲਡ ਬਰਾਊਨ ਹੋ ਗਿਆ ਤੇ ਹੁਣ ਇਹਦੇ ਵਿੱਚ ਪਾ ਦਈਏ ਸੁੱਕੇ ਮਸਾਲੇ।
ਦੇਖੋ ਜੀ, ਅੱਜ ਤਾਂ ਨਾ ਜਿੱਦਾਂ ਰੇਖਾ ਦਾ ਨਾ ਫੇਸ ਜਲਿਆ ਨਾ, ਜਿੱਦਾਂ ਨਾ ਸਵੇਰ ਦਾ ਮੇਰਾ ਵੀ ਨਾ ਮੂਡ ਬਹੁਤ ਜ਼ਿਆਦਾ ਖਰਾਬ ਹੋ ਗਿਆ। ਪਰ
ਚਲੋ ਹੋ ਜਾਣਾ ਠੀਕ ਆ।
ਨਾ ਹੋ ਤਾਂ ਜਾਣਾ, ਹਫਤਾ ਤਾਂ ਹੋ ਹਫਤਾ ਲੱਗੂਗਾ।
ਹਾਂਜੀ।
ਤਾਂ ਹੀ ਤਾਂ ਮੈਂ ਕਹਿੰਦੀ ਆ, ਮੈਂ ਪਤਾ ਨਹੀਂ ਲੱਗਦਾ ਹੈਗਾ ਬੰਦੇ ਨੂੰ ਕਿਹੜੇ ਟਾਈਮ ਕੀ ਹੋ ਜਾਂਦਾ। ਅੱਜ ਥੋੜੇ ਜਿਹੇ ਨਾ ਬੜੇ ਟਮਾਟਰ ਤੇ ਮੈਂ ਦੋਏ ਪਾ ਤੇ ਫਿਰ ਮੈਂ ਕਿਹਾ ਚੱਲ ਇਹ ਤਾਂ ਜੇ ਖਾਸੇ ਪਏ ਹੋਣੇ ਨਾ, ਦੋ ਤਿੰਨ ਵੱਧੇ ਪਾ ਲਵੇ, ਫਿਰ ਆਏ ਨਾ ਫਿਰ ਖਰਾਬ ਹੀ ਹੋ ਜਾਣੇ ਫਰਿੱਜ ਵਿੱਚ ਪਏ ਪਏ ਵੀ।
ਹੂੰ। ਹਾਂਜੀ।
ਇਹ ਪਾ ਦੇਵਾਂ ਵਿੱਚ ਇਹਦੇ ਮੈਂ ਦੇਗੀ ਮਿਰਚ, ਫਿਰ ਨਾ ਸਬਜ਼ੀ ਦਾ ਕਲਰ ਬਹੁਤ ਸੋਹਣਾ ਆ ਜਾਂਦਾ। ਬਸ ਬਹੁਤ ਆ। ਜਿਹੜੀ ਆਪਾਂ ਨੇ ਹੁਣ ਹਲਦੀ ਪਿਹਾਈ ਹੈ ਨਾ, ਇਹਦਾ ਕਲਰ ਬਹੁਤ ਵਧੀਆ ਆਉਂਦਾ।
ਹਾਂਜੀ। ਐਨ ਪਿਆ ਕਲਰ।
ਹੁਣ ਆਪਾਂ ਪੈਕਟਾਂ ਵਾਲੀ ਨਾ ਲਿਆਉਂਦੇ ਹੈਗੇ, ਬਸ ਅਸੀਂ ਕਿਆ ਕਰਿਆ ਨਾ, ਦਸ ਹਾਂ ਦਸ ਕਿਲੋ ਬਸ ਇਸ ਤਰ੍ਹਾਂ ਹਲਦੀ ਲੈ ਲਈ ਆ, ਲੈ ਕੇ ਨਾ ਫਿਰ ਉਹਨੂੰ ਪਿਹਾ ਲਈ ਆ। ਦੇਖੋ ਜੀ, ਅਸੀਂ ਪੀਪੀਆਂ ਭਰ ਕੇ ਨਾ ਉੱਪਰ ਰੱਖ ਦਿੱਤੀਆਂ ਨੇ ਤਿੰਨ, ਤੇ ਹੁਣ ਮੌਜ ਹੈ, ਜਿਵੇਂ ਮਰਜ਼ੀ ਖੁੱਲੀ ਵਰਤੋ ਆਪਣੀ। ਹੁਣ ਪੈਕਟਾਂ ਵਾਲੀ ਨਾ ਉਨੀ ਵਧੀਆ ਨਹੀਂ ਹੁੰਦੀ ਹੈਗੀ, ਆਪਾਂ ਇੱਕ ਵਰਤੀ ਜਾਂਦੇ ਆ।
ਹਾਂਜੀ।
ਜਿੰਨੀ ਘਰ ਦੀ ਹਲਦੀ ਵਧੀਆ ਹੁੰਦੀ ਹੈ ਨਾ, ਬਹੁਤ ਜ਼ਿਆਦਾ ਵਧੀਆ। ਦੇਖੋ ਜੀ, ਹਲਦੀ ਦਾ ਕਲਰ ਦੇਖੋ ਕਿੰਨਾ ਵਧੀਆ, ਬਹੁਤ ਤੇਜ਼ ਹਲਦੀ ਹੈ ਇਹ।
ਹੂੰ, ਐਨ ਪਿਆ।
ਨਾਲੇ ਨਾ ਜਮਾ ਹੀ ਅੱਧਾ ਕੁ ਚਮਚਾ ਪਾਇਆ, ਥੋੜੀ ਜਿਹੀ ਪਾਉਣ ਨਾਲ ਨਾ ਬਹੁਤ ਜ਼ਿਆਦਾ ਕਲਰ ਹੁੰਦਾ। ਇਹ ਹੁੰਦਾ ਘਰ ਦੀ ਹਲਦੀ ਦਾ ਫਰਕ।
ਹਾਂਜੀ।
ਜਿਹੜੀ ਪੈਕਟਾਂ ਵਾਲੀ ਲਿਆਉਂਦੇ ਨਾ ਅਸੀਂ ਨਾ, ਦੋ ਦੋ ਚਮਚੇ ਵੀ ਪਾਉਂਦੇ ਤੇ ਬਿਲਕੁਲ ਵੀ ਫਿਰ ਕਲਰ ਨਹੀਂ ਆਉਂਦਾ ਹੈਗਾ। ਆਲੂ ਮਟਰ ਗੋਭੀ 'ਚ ਵੀ ਆਲੂਆਂ ਦੀ ਸਾਰੇ ਕਾਸੇ ਵਿੱਚ ਨਾ ਇਹ ਜਿਹੜਾ ਆਲੂ ਹੈ ਨਾ, ਇਹ ਅੱਗੇ ਨਾ ਪਤਾ ਨਹੀਂ ਕੋਈ ਨਾ ਸਾਡੇ ਪਿੰਡ ਦੀ ਨਾ ਤਾਈ ਜੀ ਤੀ ਹੈ, ਉਹ ਸਾਨੂੰ ਨਾ ਇਸ ਤਰ੍ਹਾਂ ਗੱਲਾਂ ਸੁਣਾਉਂਦੇ ਹੁੰਦੇ ਤੇ ਹੈ, ਉਹ ਕਹਿੰਦੇ ਨਾ ਵੀ ਜਿਹੜਾ ਆਲੂ ਹੈ ਨਾ, ਉਹ ਸਾਰੀ ਸਬਜ਼ੀਆਂ ਦੀ ਨਾ ਇੱਜ਼ਤ ਬਚਾਉਂਦਾ ਏ।
ਸਾਰੇ ਕਾਸੇ 'ਚ।
ਹੈਂ ਹੁਣ ਆਏ ਆ ਕਹਿੰਦੇ ਇਹ ਕੋਈ ਵੀ ਸਬਜ਼ੀ ਹੈ, ਦੇਖੋ ਹੁਣ ਆਪਾਂ ਨੇ ਗਾਜਰਾਂ ਬਣਾਉਣੀ ਆ, ਉਹਦੇ ਵਿੱਚ ਵੀ ਆਲੂ ਪੈਣਾ ਹੈ।
ਹੂੰ।
ਆਪਾਂ ਨੇ ਸਲਗਮਾਂ ਦੀ ਸਬਜ਼ੀ ਬਣਾਉਣੀ ਹੈ, ਉਹਦੇ ਵਿੱਚ ਵੀ ਆਲੂ ਪੈਣਾ, ਆਲੂ ਵਾਲੇ ਪਰੌਂਠੇ ਪੈਣੇ ਆ, ਭੁਰਜੀ ਬਣਾਉਣੀ ਉਹਦੇ ਵਿੱਚ ਵੀ ਆਲੂ ਪੈਣਾ ਹੈ। ਹੁਣ ਆਪਾਂ ਨੇ ਆਲੂ ਮਟਰ ਬਣਾਏ ਆ, ਉਹਦੇ ਵਿੱਚ ਵੀ ਆਲੂ ਪੈਣਾ, ਜਿਮੀਕੰਦ ਬਣਾਉਣਾ ਹੈ, ਉਹਦੇ ਵਿੱਚ ਵੀ ਆਲੂ ਪੈਣਾ ਹੈ। ਕਹਿੰਦੇ ਵੀ ਸਾਰੀਆਂ ਸਬਜ਼ੀਆਂ ਦੇ ਵਿੱਚ ਆਲੂ ਪੈਂਦਾ ਹੀ ਪੈਂਦਾ ਹੈ। ਦੇਖ ਲੈ, ਇਕੱਠੇ ਹੀ ਚੀਰ ਲਏ ਤੇ ਮੈਂ ਕਿਹਾ ਗੋਭੀ 'ਚ ਵੀ ਤਾਂ ਆਲੂ ਪੈਣੇ ਹੀ ਆ।
ਹਾਂਜੀ।
ਆਲੂ ਸਾਰੀਆਂ ਸਬਜ਼ੀਆਂ ਦਾ ਰਾਜਾ ਏ, ਸਾਰੀਆਂ ਸਬਜ਼ੀਆਂ ਦੇ ਵਿੱਚ ਪੈਣਾ ਹੀ ਪੈਣਾ ਏ।
ਹੂੰ।
ਬਸ ਇੰਨੇ ਕੁ ਗੋਭੀ ਵਾਸਤੇ ਰੱਖ ਲੈਂਦੇ। ਲਿਓ ਇਹਦੇ ਵਿੱਚ ਦੇਖੋ ਜੀ, ਇੰਨਾ ਜ਼ਿਆਦਾ ਫਾਇਦਾ ਨਾ ਸਾਨੂੰ, ਜਿਹੜੇ ਉਧਰ ਮਟਰ ਕੱਢ ਕੇ ਰੱਖੇ ਹੋਏ ਤੇ ਬਸ ਕੋਈ ਕੱਢਣ ਦੀ ਲੋੜ ਨਹੀਂ ਹੈਗੀ, ਬਸ ਜਿਹਦੇ ਵਾਸ਼ ਕਰਕੇ ਵਿੱਚ ਪਾ ਦਿਓ। ਨਹੀਂ ਤਾਂ ਪਹਿਲਾਂ ਮਟਰ ਕੱਢੋ ਜੀ, ਟਾਈਮ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ ਹੈ। ਇਹਦੇ ਕਰਕੇ ਨਾ ਟਾਈਮ ਦੀ ਬੱਚਤ ਬਹੁਤ ਹੁੰਦੀ ਹੈ।
ਟਾਈਮ ਬਚ ਜਾਂਦਾ ਤੇ
ਅਸੀਂ ਤਾਂ ਧਨੀਆ ਵੀ ਸਟੋਰ ਕਰਕੇ ਰੱਖਿਆ ਹੋਇਆ, ਵਾਰ-ਵਾਰ ਖੇਤਾਂ ਵਿੱਚ ਜਾਣਾ ਫਿਰ ਬਹੁਤ ਜ਼ਿਆਦਾ ਔਖਾ ਲੱਗਦਾ।
ਬਸ ਵਾਸ਼ ਕਰਕੇ ਪਾਣੀ ਪਾ ਦੇਣਾ।
ਬਸ ਜਦੇ ਆਪਣਾ ਕੱਢੋ, ਵਾਸ਼ ਕਰਕੇ ਪਾ ਦਿਓ।
ਚਲੋ ਜੀ, ਹੁਣ ਆਪਾਂ ਲਾ ਦਈਏ ਨਾ ਦੂਜੀ ਸਬਜ਼ੀ ਨੂੰ ਤੜਕਾ। ਇਹ ਤਾਂ ਮੇਰਾ ਦੁੱਧ ਗਰਮ ਕਰਿਆ ਪਿਆ, ਰੂਸੀ ਨੂੰ ਪਾ ਕੇ ਆਉਣਾ ਤਾਂ। ਇਹਦੇ ਨਾਲ ਚੌਲ ਨਾ ਬਣਾ ਲਈਏ, ਆਲੂ ਮਟਰਾਂ ਦੇ ਨਾਲ ਵਧੀਆ ਲੱਗਣਗੇ।
ਬਣਾ ਲੈਂਦੇ ਆ, ਬਣਾ ਲੈਂਦੇ ਆ। ਹਾਂਜੀ।
ਦੇਖੋ ਜੀ, ਇੱਧਰ ਮੈਂ ਪਾਣੀ ਗਰਮ ਕਰਕੇ ਰੱਖ ਲਿਆ ਤਾਂ ਮੈਂ ਸਬਜ਼ੀ ਦੇ ਵਿੱਚ ਨਾ ਗਰਮੇ ਪਾਣੀ ਪਾਉਣੀ ਆ, ਬਸ ਇੰਨਾ ਕੁ ਪਾਣੀ ਪਾਉਣਾ। ਹਲੇ ਅਸੀਂ ਨਾ ਸਾਗ ਬਣਾ ਕੇ ਨਾ ਫਰਿੱਜ ਵਿੱਚ ਰੱਖਿਆ ਹੋਇਆ, ਉਹ ਅਸੀਂ ਮਾਰਨਿੰਗ ਵੇਲੇ ਖਾਵਾਂਗੇ। ਆਪਾਂ ਨੇ ਨਾ ਇੱਕ ਸਬਜ਼ੀ ਨੂੰ ਲਾ ਦਿੱਤਾ ਤੜਕਾ ਤੇ ਹੁਣ ਆਪਾਂ ਦੂਜੀ ਸਬਜ਼ੀ ਦੀ ਲੱਗੇ ਹਾਂ ਤਿਆਰੀ ਕਰਨ। ਇੱਧਰ ਮੈਂ ਲੱਗੀ ਹਾਂ ਟਮਾਟਰ ਦੀ ਕਟਿੰਗ ਕਰਨ ਵਾਸਤੇ। ਜੀ ਇੱਧਰ ਆਪਾਂ ਨੇ ਨਾ ਪੱਤਾ ਗੋਭੀ ਨਾ ਵਾਸ਼ ਕਰਕੇ ਰੱਖ ਦਿੱਤੀ ਹੈ। ਆਪਾਂ ਇਹਦੇ ਵਿੱਚ ਤਿੰਨ ਤਰ੍ਹਾਂ ਦੀ ਨਾ ਮਿਕਸ ਸਬਜ਼ੀਆਂ ਇਕੱਠੀਆਂ ਕਰੀਆਂ, ਵਿੱਚ ਇਹ ਤਾਂ ਪੱਤਾ ਗੋਭੀ ਹੋ ਗਈ, ਵਿੱਚ ਹਰੇ ਮਟਰ ਹੋ ਗਏ, ਆਲੂ ਹੋ ਗਏ ਨੇ, ਇਹ ਵਾਸ਼ ਕਰਕੇ ਰੱਖ ਦਿੱਤੇ ਨੇ। ਇੱਧਰ ਤੇ ਤੇਲ ਵੀ ਹੋ ਗਿਆ ਗਰਮ। ਹਾਂਜੀ, ਕੀ ਲੈਣਾ? ਚਲੋ ਬਾਅਦ ਚੋਂ ਕਟਿੰਗ ਕਰ ਲੈਂਦੀ ਆ। ਆਪਣਾ ਤੇਲ ਪਹਿਲਾਂ ਗਰਮ ਹੋਇਆ ਪਿਆ। ਜਦਾਂ ਰੇਖਾ ਤੇ ਤੇਲ ਪਿਆ ਨਾ ਫੇਸ ਤੇ ਨਾ, ਜਦਾਂ ਮੈਨੂੰ ਵੀ ਡਰ ਲੱਗਿਆ।
ਹਾਂਜੀ।
ਮੈਂ ਤਾਂ ਹੁਣ ਗੈਸ ਬੰਦ ਕਰਕੇ ਨਾ ਤਾਂ ਪੇਸਟ ਪਾਉਣੀ ਆ ਵਿੱਚ। ਚਲੋ ਬਾਅਦ ਵਿੱਚ ਤੇ ਗੈਸ ਬਾਲਣਾ ਚਾਹੀਦਾ। ਉਹ ਤੇਲ ਹੁੰਦਾ ਗਰਮ, ਕਈ ਵਾਰ ਆਪਾਂ ਨਾ ਪੇਸਟ ਜਦੇ ਪਾ ਦਿੰਨੇ ਆ, ਫਿਰ ਉਹਦਾ ਨਾ ਛਿੱਟਾ ਪੈ ਜਾਂਦਾ ਫੇਸ ਤੇ।
ਹੂੰ। ਉਹ ਫਿਰ ਪਾਉਂਦੇ ਉੱਪਰ ਉਛਲਦਾ। ਹਾਂਜੀ।
ਇੱਕ ਤਾਂ ਉੱਪਰ ਤੇ ਸਿਆਲ ਆ, ਵਿਚਾਰੀ ਪਈ ਆ ਹੁਣ ਬੈੱਡ ਤੇ। ਹੋਰ ਮੈਂ ਇਹਨੂੰ ਕਹਿਤਾ, ਮੈਂ ਕਿਹਾ ਤਾਂ ਉੱਠਣਾ ਨਹੀਂ ਹੈਗਾ, ਤੂੰ ਆਪਣਾ ਆਰਾਮ ਕਰ। ਕਹਿੰਦੀ ਠੀਕ ਹੈ ਦੀਦੀ, ਮੈਂ ਨਹੀਂ ਉੱਠਦੀ ਹੈਗੀ। ਚਲੋ ਜੀ, ਆਪਾਂ ਨਾ ਹੁਣ ਵਿਚਾਰੀ ਨੂੰ ਨਾ ਬੈੱਡ ਤੇ ਹੀ ਚਾਹ ਪਾਣੀ ਦੇਵਾਂਗੇ ਜਿੰਨਾ ਚਿਰ ਵਿਚਾਰੀ ਠੀਕ ਨਹੀਂ ਹੁੰਦੀ ਹੈਗੀ।
ਉਹ ਜ਼ਿਆਦਾ ਭਾਵੁਕ ਹੋ ਜਾਂਦੀ ਹੈ।
ਚਲੋ ਜੀ, ਹੁਣ ਆਪਾਂ ਨੇ ਵਿੱਚ ਪਾ ਦਿੱਤਾ ਪੇਸਟ ਤੇ ਹੁਣ ਆਪਾਂ ਪਾ ਦਈਏ ਇਹਦੇ ਵਿੱਚ ਜੀਰਾ। ਇੱਥੇ ਲੱਗੀ ਹੋਈ ਆ ਮੈਂ ਟਮਾਟਰਾਂ ਦੀ ਕਟਿੰਗ ਕਰਨ। ਪੱਤਾ ਗੋਭੀ ਤਾਂ ਨਾ ਸਾਡੀ ਫੈਮਿਲੀ ਨੂੰ ਬਹੁਤ ਜ਼ਿਆਦਾ ਸਬਜ਼ੀ ਸਵਾਦ ਲੱਗਦੀ ਹੈ ਤੇ ਇਹਦਾ ਸਲਾਦ ਵੀ ਬਹੁਤ ਵਧੀਆ ਲੱਗਦਾ। ਜੇ ਉੱਪਰ ਨੂਣ ਪਾ ਕੇ ਨਾ ਸਿਰਕਾ ਪਾ ਲਵੇ ਨਾ ਥੋੜਾ ਜਿਹਾ ਨਾ, ਤੇ ਬਹੁਤ ਜ਼ਿਆਦਾ ਨਾ ਟੇਸਟੀ ਰੋਟੀ ਲੱਗਦੀ ਹੈ ਹੈਗੀ।
ਹਾਂਜੀ। ਹੂੰ। ਹਾਂਜੀ।
ਦੇਖੋ ਜੀ, ਅਸੀਂ ਕਦੇ ਵੀ ਨਹੀਂ ਉਹ ਕਿਹਾ ਕਿਸੇ ਦੀ ਗੱਲ ਮੰਨੀ ਹੈਗੀ।
ਅੱਗੇ ਕਹਿੰਦੇ ਖਾਣੀ ਨਹੀਂ ਚਾਹੀਦੀ।
ਨਹੀਂ ਨਹੀਂ, ਕੁਛ ਨਹੀਂ ਹੁੰਦਾ ਹੈਗਾ। ਸਾਡੇ ਤਾਂ ਨਾ ਉੱਥੇ ਨਾ ਮੇਰੇ ਪਿੰਡ ਇਹਦੀ ਪੱਤਾ ਗੋਭੀ ਦੀ ਉਹ ਖੇਤੀ ਕਰਦੇ ਹੁੰਦੇ ਤੇ ਅਸੀਂ ਤਾਂ ਨਾ ਜਦੇ ਹੀ ਐਨ ਵਧੀਆ ਸ਼ੌਂਕ ਨਾਲ ਖਾਂਦੇ ਆ। ਅਸੀਂ ਕਦੇ ਨਹੀਂ ਸੋਚਿਆ ਹੈਗਾ ਵੀ ਇਹਦੇ ਵਿੱਚ ਸੁੰਡੀਆਂ ਹੁੰਦੀਆਂ ਜੀ, ਆਏਂ ਹੁੰਦੀਆਂ, ਕੁਛ ਨਹੀਂ ਹੈਗਾ ਇਹਨਾਂ ਗੱਲਾਂ ਬਾਤਾਂ ਦਾ।
ਹੂੰ।
ਇਹ ਸਬਜ਼ੀ ਵਧੀਆ ਹੁੰਦੀ ਹੈ, ਖਾਣੀ ਚਾਹੀਦੀ ਹੈ।
ਗੱਲਾਂ ਨੇ।
ਦੇਖੋ ਜੀ, ਮੇਰੇ ਨਾਲ ਇੱਕ ਯਾਦ ਆ ਗਿਆ, ਸਾਡੇ ਨਾ ਉੱਥੇ ਨਾ ਪਿੰਡ ਨਾ ਇੱਕ ਘੁਮਾਰੀ ਆਉਂਦੀ ਹੁੰਦੀ ਤੇ ਘੜੇ ਲੈ ਕੇ ਹੈਂ। ਉਹ ਕਹਿੰਦੀ ਵੀ ਇਸ ਤਰ੍ਹਾਂ ਮੇਰੀ ਕੁੜੀ ਨਾ ਇੱਧਰ ਮੋਰਿੰਡੇ ਕੰਨੀ ਵਿਆਹੀ ਹੋਈ ਸੀ। ਕਹਿੰਦੇ ਉਹਨਾਂ ਦੀ ਬਹੂ ਦਾ ਨਾ ਨਵਾਂ ਨਵਾਂ ਵਿਆਹ ਹੋਇਆ। ਕਹਿੰਦੇ ਉਹਨੇ ਕੀ ਕਰਿਆ, ਉਹ ਚਲੀ ਗਈ ਕੱਖ ਲਿਆਉਣ ਚਲੀ ਗਈ ਵੀ ਪੱਤਾ ਵੱਢ ਕੇ ਲਿਆਵਾਂ। ਕਹਿੰਦੀ ਉੱਥੋਂ ਇਹ ਦੋ ਫੁੱਲ ਲਿਆਈ, ਪੱਤੇ ਜੇ ਪੱਤਾ ਵੱਢਣ ਜਾਂਦੇ ਨਾ, ਦੋ ਪੱਤਾ ਕਦੇ ਪੱਤਾ ਗੋਭੀ ਦੇ ਦੋ ਫੁੱਲ ਲਿਆਈ ਹੈਂ। ਉਹਨੇ ਆ ਕੇ ਆਪਣੀ ਨੂੰਹ ਨੂੰ ਕਹਿਤਾ, ਕਹਿੰਦੀ ਪੁੱਤ ਮੇਰੇ ਆਉਂਦੇ ਨੂੰ ਨਾ ਤੂੰ ਸਬਜ਼ੀ ਬਣਾ ਲਈ। ਉਹ ਕਹਿੰਦੀ ਠੀਕ ਆ ਮੰਮੀ ਜੀ। ਦੇਖ ਜੀ, ਉਹ ਵਿਚਾਰੀ ਕਹਿੰਦੀ ਨਾ, ਕਹਿੰਦੀ ਵੀ ਮੈਂ ਇਹਦੀ ਸਬਜ਼ੀ ਕਦੇ ਖਾਧੀ ਨਹੀਂ ਤੀ ਹੈਗੀ, ਨਾ ਮੈਂ ਕਦੇ ਬਣਾਈ ਆ। ਦੇਖੋ ਜੀ, ਜਿਹੜੀ ਇਹ ਗੋਭੀ ਹੁੰਦੀ ਨਾ ਤਿੰਨ ਤਰ੍ਹਾਂ ਦੀ ਹੁੰਦੀ ਆ, ਇੱਕ ਤਾਂ ਫੁੱਲ ਗੋਭੀ ਹੁੰਦੀ ਆ, ਇੱਕ ਪੱਤਾ ਗੋਭੀ ਹੋ ਗਈ ਤੇ ਇੱਕ ਗੱਠ ਗੋਭੀ ਹੋ ਗਈ।
ਹੂੰ
ਉਹ ਛੋਟੀ ਛੋਟੀ ਹੁੰਦੀ ਆ, ਉਹਨੂੰ ਗੱਠ ਗੋਭੀ ਕਹਿੰਦੇ ਹੁੰਦੇ ਆ।
ਹੂੰ ਹੂੰ
ਉਹਦੀ ਵੀ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣਦੀ ਆ। ਦੇਖੋ ਜੀ, ਜਦੋਂ ਉਹਦੀ ਸੱਸ ਨਾ ਗੋਭੀ ਲਿਆ ਕੇ ਦੇ ਗਈ ਨਾ, ਇਹ ਬਣਾ ਲਈ ਪੁੱਤ। ਉਹ ਕਹਿੰਦੀ ਠੀਕ ਆ ਮੰਮੀ ਜੀ, ਮੈਂ ਬਣਾ ਲੂੰਗੀ। ਵੀ ਜੇ ਤੈਨੂੰ ਨਹੀਂ ਗੋਭੀ ਸਬਜ਼ੀ ਬਣਾਉਣੀ ਆਉਂਦੀ ਵੀ ਤੂੰ ਇੱਕ ਵਾਰ ਆਪਣੀ ਸੱਸ ਨੂੰ ਪੁੱਛ ਤਾਂ ਲੈ। ਦੇਖੋ ਜੀ, ਉਹਨੇ ਕੀ ਕਰਿਆ, ਵਿਚਾਰੀ ਨੇ ਬਹਿ ਗਈ ਮੰਜੇ ਤੇ।
ਹੂੰ
ਉੱਥੇ ਕਿਆ ਕਰਿਆ, ਕਹਿੰਦੀ ਵੀ ਉਹਨੂੰ ਗੋਭੀ ਦੇ ਪੱਤੇ ਨੂੰ ਤਾਰੀ ਗਈ, ਤਾਰੀ ਗਈ, ਸਾਰੇ ਪੱਤੇ ਤਾਰ ਕੇ ਨਾ ਡਸਟਬਿਨ ਦੇ ਵਿੱਚ ਪਾਈ ਗਈ।
ਹੂੰ।
ਕਹਿੰਦੀ ਵੀ ਕਦੇ ਤਾਂ ਕਦੇ ਤਾਂ ਫੁੱਲ ਨਿਕਲੂਗਾ ਹੀ। ਭਾਈ ਜਦ ਉਹਨੇ ਚੁੱਪ ਕਰਕੇ ਬਹਿ ਗਈ, ਉਹ ਕਹਿੰਦੀ ਇੰਨੇ ਨੂੰ ਉਹਦੀ ਸੱਸ ਆ ਗਈ। ਕਹਿੰਦੀ ਪੁੱਤ ਬਣਾ ਲਈ ਗੋਭੀ ਸਬਜ਼ੀ? ਕਹਿੰਦੀ ਮੰਮੀ ਜੀ, ਉਹਦੇ ਵਿੱਚ ਤਾਂ ਫੁੱਲ ਨਿਕਲੇ ਨਹੀਂ। ਉਹਦੀ ਸੱਸ ਨੇ ਮਾਰਿਆ ਮੱਥੇ ਤੇ ਹੱਥ। ਉਹ ਕਹਿੰਦੀ ਇਹ ਪੱਤੇ ਦੀ ਸਬਜ਼ੀ ਬਣਦੀ ਹੁੰਦੀ ਹੈ, ਕਹਿੰਦੀ ਇਹਨੂੰ ਤਾਂ ਹੀ ਤਾਂ ਪੱਤਾ ਗੋਭੀ ਕਹਿੰਦੇ ਹੁੰਦੇ ਆ। ਦੇਖੋ ਜੀ, ਸਾਨੂੰ ਇੰਨੀ ਹਾਸੀ ਆਈ ਉਹਦੀ ਗੱਲਾਂ ਸੁਣ ਕੇ।
ਪਤਾ ਨਹੀਂ ਹੋਣਾ ਉਹਨੂੰ।
ਨਾ ਉਹਨੂੰ ਪਤਾ ਨਹੀਂ ਤਾਂ ਹੈਗਾ। ਹਲੇ ਆਪਣਾ ਮਸਾਲਾ ਨਾ ਚੰਗੀ ਤਰ੍ਹਾਂ ਗੋਲਡ ਬਰਾਊਨ ਨਹੀਂ ਹੋਇਆ ਹੈਗਾ। ਜੀ, ਆਪਣਾ ਮਸਾਲਾ ਨਾ ਬਣ ਕੇ ਹੋ ਗਿਆ ਤਿਆਰ। ਤੇ ਵਿੱਚ ਫੋਨ ਆ ਗਿਆ ਤਾਂ ਫਿਰ ਮੈਂ ਨਾ ਲੂਣ ਮਿਰਚ ਪਾਤਾ ਤਾ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਟਮਾਟਰ। ਤੇ ਆਪਣੇ ਮਸਾਲੇ ਦਾ ਕਲਰ ਬਹੁਤ ਵਧੀਆ ਆਇਆ। ਗੈਸ ਤੇਜ਼ ਕਰਾਂ ਮਾੜਾ ਜਿਹਾ। ਲੈ ਮੈਨੂੰ ਸਬਜ਼ੀ ਫੜਾ ਦਿਓ ਇੱਕ ਵਾਰੀ।
ਆ ਲਓ।
ਤੇ ਹੁਣ ਆਪਾਂ ਇਹਦੇ ਵਿੱਚ ਨਾ ਇੱਕ ਚਮਚਾ ਪਾ ਦਿੰਦੇ ਦੇਗੀ ਮਿਰਚ ਦਾ। ਮੈਂ ਨਾ ਮਸਾਲਾ ਪੀਸ ਕੇ ਹੀ ਸਬਜ਼ੀ ਬਣਾਉਣੀ ਆ, ਕੋਈ ਵੀ ਬਣਾਉਣੀ ਆ, ਤੇ ਕਟਿੰਗ ਕਰਕੇ ਨਾ ਮੈਂ ਬਹੁਤ ਘੱਟ ਸਬਜ਼ੀ ਬਣਾਉਣੀ ਆ। ਤੇ ਹੁਣ ਆਪਾਂ ਥੋੜਾ ਜਿਹਾ ਵਿੱਚ ਪਾ ਦਿੰਦੇ ਆ ਪਾਣੀ, ਤੇ ਐ ਚੰਗੀ ਤਰ੍ਹਾਂ ਨਾ ਫਿਰ ਜਿਹੜੇ ਟਮਾਟਰ ਸਖਤ ਜੇ ਨਾ, ਉਹ ਐਨ ਵਧੀਆ ਨਰਮ ਜੇ ਹੋ ਜਾਣਗੇ।
ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਈਏ ਸਬਜ਼ੀ। ਦੇਖੋ ਜੀ, ਇਹ ਫੁੱਲ ਹੈਗੇ ਤੇ ਕਾਫੀ ਵੱਡੇ ਫੁੱਲ ਤੇ ਇੱਕ ਫੁੱਲ ਦੀ ਉਹ ਇੱਕ ਫੁੱਲ ਦੀ ਉਹ ਸਬਜ਼ੀ ਬਣਾਈ ਹੈ ਮੈਂ ਹਲੇ।
ਹੂੰ, ਤਾਂ ਇੱਕ ਟੋਕਰੀ ਭਰ ਗਈ।
ਇੱਕ ਫੁੱਲ ਇਸ ਤਰ੍ਹਾਂ ਹੀ ਮੈਂ ਫਰਿੱਜ ਦੇ ਵਿੱਚ ਰੱਖ ਦਿੱਤਾ ਹੈ। ਮੈਂ ਕਿਹਾ ਉਹਦੀ ਨਾ ਫੇਰ ਸਬਜ਼ੀ ਬਣ ਜੂਗੀ ਤੇ ਸਲਾਦ ਦੇ ਤੌਰ ਤੇ ਵਰਤ ਵਰਤ ਲਾਂਗੇ।
ਹੂੰ। ਹੁਣ ਕੜਛੀ ਕਿਵੇਂ ਫੇਰੂੰਗੀ?
ਬਸ ਫੇਰ ਹੋ ਜਾਣੇ ਖਰਚੀ ਵੀ ਹੈ। ਦੇਤਾ ਦੁੱਧ ਕਿੰਨਾ ਕਾ? ਉਹ ਰੇਖਾ ਠੀਕ ਆ ਹੁਣ?
ਹੈਂ?
ਹੁਣ ਰੇਖਾ ਠੀਕ ਆ? ਇਹ ਹੁਣ ਤਕਲੀਫ ਤਾਂ ਨਹੀਂ ਹੈਗੀ ਬਹੁਤੀ?
ਹੁਣ ਤਕਲੀਫ ਤਾਂ ਹੋਊਗੀ ਹੋਈ ਜਦ ਜਲਿਆ ਹੋਇਆ।
ਆਹ ਤਾਂ ਹਫ਼ਤਾ ਲੱਗੂਗਾ। ਉਹ ਜਿਹੜਾ ਜਲਿਆ ਵਾ ਤੇਲ ਪੈ ਜਾਂਦਾ ਨਾ ਆਪਣੇ ਫੇਸ ਤੇ, ਉਹ ਜਲਨ ਤਾਂ ਕਰਦਾ ਹੀ ਹੈ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂ। ਹਾਂਜੀ ਹਾਂ, ਉਹ ਤਾਂ ਕਰਦਾ ਹੀ ਹੈ।
ਚੱਲ ਫੇਰ ਵੀ ਇਹ ਛੋਟੂ ਬਚਾਅ ਹੋ ਗਿਆ।
ਹਾਂ ਜੀ ਹਾਂ, ਅੱਖ ਉੱਖ ਬਚ ਗਿਆ ਜੀ।
ਅੱਖ ਵੱਜ ਗਈ ਵਿਚਾਰੀ ਦੀ।
ਹਾਂ ਜੀ ਹਾਂ।
ਹੁਣ ਕੀ ਕਰਦੀ ਆ ਉਹ?
ਪਈ ਆ ਹੁਣ ਤਾਂ।
ਪਈ ਆ ਉਹ ਤਾਂ ਹੁਣ।
ਮੈਂ ਤਾਂ ਉੱਠਣਾ ਨਹੀਂ ਹੈਗਾ, ਲੈ ਫੜਾ ਹੀ ਡੱਬਾ ਲੈ ਕੇ ਆਈ ਦੁੱਧ ਦਾ ਬਸ।
ਠੀਕ ਹੈ ਜੀ।
ਬਹੁਤ ਦੁੱਧ ਪਿਆ। ਫਿਰ ਹੋ ਗਈ ਵਿਚਾਰੇ ਨੂੰ, ਕਹਿੰਦਾ ਇੰਨਾ ਸ਼ੁਕਰ ਉਹਦੀ ਅੱਖ ਬਚ ਗਈ ਆ ਕਹਿੰਦਾ।
ਹੂੰ।
ਉਹ ਕੜਾਹੀ ਦੇ ਤਾਂ ਐਨ ਵਧੀਆ ਕੜਾਹੀ, ਵਧੀਆ ਕੜਾਹੀ ਦੀ ਕੋਈ ਆਏ ਨਹੀਂ ਤਾਂ ਹੈਗਾ ਵੀ ਇਹਦਾ ਵੀ ਇੱਕ ਲੱਖ ਤਾਂ ਕੁੰਡਾ ਟੁੱਟ ਜੂਗਾ। ਆਏ ਉਹ ਟੁੱਟ ਗਿਆ ਇੱਕ ਲੱਖ ਤੇ ਕੁੰਡਾ।
ਚਲੋ ਕੋਈ ਨਾ।
ਉਹ ਆਏ ਹੁਣ ਪਤਾ ਨਹੀਂ ਨਾ ਹੁੰਦਾ ਹੈਗਾ ਵੀ ਵੀ ਕਿਹੜੇ ਟਾਈਮ ਕੀ ਹੋਣਾ।
ਹੂੰ ਹੂੰ।
ਚੰਗੀ ਭਲੀ ਦੀ ਵਿਚਾਰੀ ਕਹਿੰਦੀ ਦੀਦੀ ਮੈਨੂੰ ਤਾਂ ਨਜ਼ਰ ਹੀ ਲੱਗ ਗਈ।
ਕਿੰਨੀ ਸੋਹਣੀ ਲੱਗਦੀ ਸਬਜ਼ੀ।
ਮੈਂ ਕਿਹਾ ਕੋਈ ਨਾ, ਤੇਰੇ ਪੰਨੂ ਨਾ ਮਿਰਚਾਂ ਛਪਾ ਕੇ ਨਾ ਚੁੱਲ੍ਹੇ 'ਚ ਸਿੜਕ ਸਿੱਟਦੀ ਆ। ਕਹਿੰਦੇ ਹੁੰਨੇ ਆ ਨਾ ਵੀ ਨਜ਼ ਚੋਜ ਵੀ ਬਹੁਤ ਕਰਦੀ ਆ ਭਾਈ, ਕੀ ਕਰੇ, ਸਭ ਨੂੰ ਹੱਸ ਕੇ ਬੁਲਾਉਣਾ ਏ, ਨਹੀਂ ਲੱਗੀ ਤੇ ਇਹਨੂੰ ਨਜ਼ਰੇ ਲੱਗੀ ਐ।
ਚੋਜ ਵੀ ਬਹੁਤ ਕਰਦੀ ਤੀ।
ਮੈਂ ਕਿਹਾ ਕੋਈ ਨਾ, ਤੈਨੂੰ ਨਾ ਹੁਣ ਜਦ ਸ਼ਾਮ ਨੂੰ ਰੋਟੀ ਪਕਾਉਂਗੇ ਨਾ ਚੁੱਲ੍ਹੇ ਤੇ ਮਿਰਚਾਂ ਛਪਾ ਕੇ ਨਾ ਇਹਦੇ ਪੰਨੂ ਚੁੱਲ੍ਹੇ 'ਚ ਸਿੱਟੂੰਗੀ, ਜਿਹਦੀ ਨਜ਼ਰ ਨੁਜ਼ਰ ਲੱਗੀ ਹੋਊਗੀ ਉਤਰ ਜੂਗੀ ਵਿਚਾਰੀ ਦੇ।
ਨਜ਼ਰ ਲੱਗ ਗਈ। ਹੂੰ।
ਰੋਣ ਲੱਗੀ ਵਿਚਾਰੀ, ਮੇਰੇ ਤੇ ਤਾਂ ਇਹਦਾ ਨਾ ਦੇਖਿਆ ਨਾ ਜਾਵੇ, ਜਿਵੇਂ ਨਾ ਐ ਕਰੀ ਜਾਵੇ ਐ ਦੀਦੀ। ਚਲੋ ਜੀ, ਹੁਣ ਆਪਾਂ ਨੇ ਤੜਕਾ ਲਾਤਾ, ਮਿਕਸ ਕਰ ਦਿੱਤੀ ਆ ਤੇ ਹੁਣ ਇਹਨੂੰ ਨਾ ਢੱਕ ਕੇ ਪਕਾਉਨੇ ਆ। ਤੇ ਹੁਣ ਸੈਲਫ ਸੁਲਫ ਦੀ ਵੀ ਕਰਦੇ ਆ ਸਫਾਈ, ਤੇ ਬਹੁਤ ਜ਼ਿਆਦਾ ਨਾ ਖੰਡਾਰਾ ਖਿੰਡ ਜਾਂਦਾ। ਬਹੁਤ ਵਧੀਆ ਰਿੱਝ ਰਹੀ ਹੈ। ਚਲੋ ਜੀ, ਆਪਣਾ ਨਾ ਹੁਣ ਰਸੋਈ ਦਾ ਸਾਰਾ ਕੰਮ ਨਿਬੜ ਗਿਆ। ਦੁੱਧ ਵੀ ਆਪਾਂ ਨੇ ਨਾ ਦਹੀਂ ਵਾਲਾ ਗਰਮ ਕਰਕੇ ਰੱਖ ਦਿੱਤਾ ਹੈ। ਹੁਣ ਪੰਜ ਦਸ ਮਿੰਟ ਬੈਠਾਂਗੇ, ਉਸ ਤੇ ਮਗਰੋਂ ਫੇਰ ਛੇ ਵਜੇ ਰੋਟੀ ਬਣਾਵਾਂਗੇ।
ਖਾਏ ਤਾਂ ਸਬਜ਼ੀ।
ਸਬਜ਼ੀ ਆਪਣੀ ਰਿੱਝ ਰਹੀ ਹੈ,
ਕਲਰ ਸੋਹਣਾ ਆਇਆ।
ਇਸੇ ਭਾਫ ਦੇ ਵਿੱਚ ਬਣਾਉਣੀ ਹੈ। ਇੱਕ ਵਾਰ ਦੂਜੀ ਸਬਜ਼ੀ ਵੀ ਚੈੱਕ ਕਰ ਲਵਾਂ ਹੁਣ। ਇੱਧਰ ਆਪਣੇ ਆਲੂ ਮਟਰ ਵੀ ਐਨ ਬਣ ਰਹੇ ਨੇ। ਚਲ ਹਲੇ ਤਾਂ ਲੱਗੂ ਲੱਗੂਗਾ ਟਾਈਮ ਇਹਨੂੰ।
ਕੀ ਕੰਮ ਕਰਦਾ? ਚੱਕ ਦੇ ਕਰਾਂ ਫੱਟੇ।